ਸਵਰਗਵਾਸੀ ਕੈਬਨਿਟ ਮੰਤਰੀ ਜਥੇਦਾਰ ਸੇਵਾ ਸਿੰਘ ਸੇਖਵਾਂ ਦੀ ਤੀਸਰੀ ਬਰਸੀ ਉਹਨਾਂ ਦੇ ਗ੍ਰਹਿ ਪਿੰਡ ਸੇਖਵਾਂ ਵਿਖੇ ਮਨਾਈ ਗਈ। ਇਸ ਮੌਕੇ ਤੇ ਜਿੱਥੇ ਆਮ ਆਦਮੀ ਪਾਰਟੀ ਦੇ ਹਜ਼ਾਰਾਂ ਵਰਕਰ ਪਹੁੰਚੇ, ਉੱਥੇ ਹੀ ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਮੋਹਿੰਦਰ ਭਗਤ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਗੱਲਬਾਤ ਦੌਰਾਨ ਮੋਹਿੰਦਰ ਭਗਤ ਨੇ ਕਿਹਾ ਕਿ ਜਥੇਦਾਰ ਸੇਵਾ ਸਿੰਘ ਸੇਖਵਾਂ ਤੇ ਉਹਨਾਂ ਦੇ ਪਿਤਾ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਭਗਤ ਚੂਨੀ ਲਾਲ ਦਾ ਭਰਾਵਾਂ ਵਾਲਾ ਪਿਆਰ ਸੀ, ਇਸੇ ਕਰਕੇ ਉਹ ਅੱਜ ਬਰਸੀ ਸਮਾਗਮ ਦੇ ਵਿੱਚ ਆਏ ਹਨ। ਗੱਲਬਾਤ ਦੌਰਾਨ ਮੋਹਿੰਦਰ ਭਗਤ ਜੀ ਨੇ ਕਿਹਾ ਕਿ ਚੇਅਰਮੈਨ ਜਗਰੂਪ ਸੇਖਵਾਂ ਵੀ ਉਹਨਾਂ ਦੇ ਬਹੁਤ ਕਰੀਬ ਹਨ। ਗੱਲਬਾਤ ਦੌਰਾਨ ਮੋਹਿੰਦਰ ਭਗਤ ਜੀ ਨੇ ਕਿਹਾ ਕਿ ਵਿਰੋਧੀਆਂ ਦਾ ਕੰਮ ਤਾਂ ਬੁਰਾਈ ਕਰਨਾ ਹੈ। 15 ਅਕਤੂਬਰ ਨੂੰ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਦਾ ਵੀ ਮੋਹਿੰਦਰ ਭਗਤ ਜੀ ਨੇ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਅਸੀਂ ਵੀ ਵਫਦ ਲੈ ਕੇ ਜਲਦੀ ਚੋਣ ਕਮਿਸ਼ਨ ਨੂੰ ਮਿਲੇ ਹਾਂ ਅਤੇ ਨਿਰਪੱਖ ਢੰਗ ਦੇ ਨਾਲ ਚੋਣਾਂ ਕਰਾਉਣ ਦੀ ਗੱਲ ਸਾਡੇ ਵੱਲੋਂ ਚੁੱਕੀ ਗਈ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਗੱਲ ਦਾ ਬਹੁਤ ਮਾਣ ਹੈ, ਜਿੱਥੇ ਵਿਰੋਧੀਆਂ ਕੋਲ ਚੋਣ ਲੜਨ ਦਾ ਕੋਈ ਉਮੀਦਵਾਰ ਨਹੀਂ ਹੈ, ਉੱਥੇ ਹੀ ਆਮ ਆਦਮੀ ਪਾਰਟੀ ਕੋਲ ਹਰ ਪਿੰਡ 'ਚ ਦੋ ਦੋ ਤਿੰਨ ਤਿੰਨ ਚਿਹਰੇ ਹਨ। ਜਥੇਦਾਰ ਸੇਵਾ ਸਿੰਘ ਸੇਖਵਾਂ ਦੇ ਸੁਪੁੱਤਰ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ, ਸੂਬਾ ਜਨਰਲ ਸਕੱਤਰ ਜਗਰੂਪ ਸਿੰਘ ਸੇਖਵਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਨੂੰ ਇਸ ਗੱਲ ਦਾ ਬਹੁਤ ਘਾਟਾ ਮਹਿਸੂਸ ਹੋ ਰਿਹਾ ਹੈ ਕਿ ਜਥੇਦਾਰ ਸੇਵਾ ਸਿੰਘ ਸੇਖਵਾਂ ਇਸ ਦੁਨੀਆ ਤੋਂ ਚਲੇ ਗਏ ਹਨ ਅਤੇ ਅਜਿਹੇ ਸਿਆਸਤਦਾਨ ਦੁਨੀਆ ਦੇ ਵਿੱਚ ਬਹੁਤ ਘੱਟ ਹਨ। ਅੱਜ ਦੇ ਇਸ ਸਮਾਗਮ ਦੌਰਾਨ ਜਿੱਥੇ ਪਰਿਵਾਰਿਕ ਰਿਸ਼ਤੇਦਾਰਾਂ ਦੇ ਇਲਾਵਾ ਆਮ ਆਦਮੀ ਪਾਰਟੀ ਦੇ ਵੱਡੀ ਗਿਣਤੀ ਵਿੱਚ ਵਰਕਰ ਹਾਜ਼ਰ ਸਨ, ਉੱਥੇ ਹੀ ਅਨੇਕਾਂ ਸ਼ਖਸੀਅਤਾਂ ਨੇ ਪਹੁੰਚ ਕੇ ਦਰਵੇਸ਼ ਸਿਆਸਤਦਾਨ ਕੈਬਨਿਟ ਮੰਤਰੀ ਜਥੇਦਾਰ ਸੇਵਾ ਸਿੰਘ ਸੇਖਵਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ।
ਮੈਂ ਅੱਜ ਮੇਰੇ ਸਵਰਗੀ ਪਿਤਾ ਜੀ ਜਥੇਦਾਰ ਸੇਵਾ ਸਿੰਘ ਜੀ ਸੇਖਵਾਂ ਦੀ ਅੱਜ ਤੀਜੀ ਬਰਸੀ ਸੀਗੀ ਔਰ ਅਸੀਂ ਆਪਣੇ ਗ੍ਰਹਿ ਸੇਖਵਾਂ ਵਿਖੇ ਜਿਹੜੇ ਆ ਗੁਰੂ ਸਾਹਿਬ ਦੇ ਆ ਓਟ ਆਸਰਾ ਲੈ ਕੇ ਕੀਰਤਨ ਸਮਾਗਮ ਜਿਹੜਾ ਵਾ ਉਹ ਕਰਵਾਇਆ ਗਿਆ ਔਰ ਉਸ ਵਿੱਚ ਕਾਫੀ ਸੰਗਤਾਂ ਜਿਹੜੀਆਂ ਨੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਔਰ ਜਿਹੜੇ ਸਾਡੇ ਮਾਣਯੋਗ ਕੈਬਨਿਟ ਮੰਤਰੀ ਮੋਹਿੰਦਰ ਭਗਤ ਜੀ ਵੀ ਆਏ ਨੇ, ਮੈਂ ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕਰਦਾ ਔਰ ਜਿੰਨੀਆਂ ਸੰਗਤਾਂ ਆਈਆਂ ਨੇ ਉਹਨਾਂ ਦਾ ਵੀ ਅੱਜ ਦੇ ਦਿਨ ਜਿਹੜਾ ਵਾ, ਜਿਹੜੇ ਅੱਜ ਸੇਖਵਾਂ ਸਾਹਿਬ ਦੀ ਜਿਹੜੀ ਮਿੱਠੀ ਯਾਦ ਦੇ ਵਿੱਚ ਅੱਜ ਸਾਰੇ ਇਕੱਤਰ ਹੋਏ ਆ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਔਰ ਸੇਖਵਾਂ ਸਾਹਿਬ ਦੀ ਯਾਦ ਦੇ ਵਿੱਚ ਇਕੱਤਰ ਹੋਏ ਆ। ਦੇਖੋ, ਸੇਖਵਾਂ ਸਾਹਿਬ ਇੱਕ ਆਈਡੀਅਲਿਸਟਿਕ ਪਰਸਨੈਲਿਟੀ ਸੀਗੇ ਔਰ ਉਹ ਸਿਆਸੀ ਨਾਲੋਂ ਧਾਰਮਿਕ ਜਿਹੜੀ ਬਿਰਤੀ ਉਹਨਾਂ ਦੀ ਜ਼ਿਆਦਾ ਸੀਗੀ ਔਰ ਇਸੇ ਕਰਕੇ ਉਹਨਾਂ ਨੇ ਬੜੀ ਸਾਫ਼ ਸੁਥਰੀ ਔਰ ਇੱਕ ਪਾਰਦਰਸ਼ਤਾ ਵਾਲੀ ਸਿਆਸਤ ਜਿਹੜੀ ਆ ਉਹ ਕੀਤੀ ਆ ਔਰ ਉਹ ਮੇਰੇ ਨਹੀਂ, ਹਜ਼ਾਰਾਂ ਲੱਖਾਂ 'ਚ ਲੋਕਾਂ ਦੇ ਪੰਜਾਬ ਦੇ ਜਿਹੜੇ ਉਹ ਪ੍ਰੇਰਨਾ ਦੀ ਸਰੋਤ ਸੀਗੇ ਔਰ ਉਹਨਾਂ ਦੇ ਜਾਣ ਦੇ ਨਾਲ ਜਿੱਥੇ ਇੱਕ ਬੜਾ ਵੱਡਾ ਖਲਾਅ ਆ ਪੰਜਾਬ ਦੀ ਸਿਆਸਤ ਦੇ ਵਿੱਚ, ਉੱਥੇ ਜਿਹੜਾ ਵਾ ਸਿਆਸਤ ਦਾ ਜਿਹੜਾ ਨਿਘਾਰ ਆ ਉਹ ਵੀ ਦਿਨ ਬ ਦਿਨ, ਕਿਉਂਕਿ ਜਿਹੜੀਆਂ ਚੰਗੀਆਂ ਪਰਸਨੈਲਿਟੀਜ਼ ਨੇ ਉਹ ਡੇ ਬਾਏ ਡੇ ਜਿਹੜੀਆਂ ਨੇ ਉਹ ਜਾ ਰਹੀਆਂ ਨੇ, ਜਿਹਦੇ ਕਰਕੇ ਜਿਹੜਾ ਵਾ ਖਲਾਅ ਜਿਹੜਾ ਬੜਾ ਵੱਡਾ ਰਾਜਨੀਤੀ 'ਚੋਂ ਪੈਦਾ ਹੋ ਰਿਹਾ ਵਾ। ਪਰ ਉਹ ਅਸੀਂ ਉਹਨਾਂ ਨੂੰ ਆਪਣਾ ਆਦਰਸ਼ ਮੰਨਦੇ ਹਾਂ ਔਰ ਉਹਨਾਂ ਦੇ ਜੋ ਪਾਏ ਹੋਏ ਪੂਰਨੇ ਆ, ਮੇਰੇ ਸਵਰਗੀ ਦਾਦਾ ਜੀ ਜਥੇਦਾਰ ਉਜਾਗਰ ਸਿੰਘ ਸੇਖਵਾਂ ਜੀ ਦੇ ਜੋ ਪਾਏ ਪੂਰਨੇ ਆ, ਅਸੀਂ ਉਹਨਾਂ ਤੇ ਪਹਿਰਾ ਦੇ ਕੇ ਜਿਹੜਾ ਵਾ ਲਗਾਤਾਰ ਤੀਜੀ ਪੀੜ੍ਹੀ ਦੇ ਵਿੱਚ ਜਿਹੜਾ ਵਾ ਇਹ ਸੇਵਾ ਨਿਭਾ ਰਹੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਸਤਿਕਾਰਯੋਗ ਜਥੇਦਾਰ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਬਰਸੀ ਉੱਪਰ ਮੈਨੂੰ ਆਉਣ ਦਾ ਮੌਕਾ ਮਿਲਿਆ ਹੈ। ਸੋ ਜਿਹੜੇ ਵੀ ਇਨਸਾਨ ਦੁਨੀਆ 'ਤੇ ਆ ਕੇ ਆਪਣੇ ਜੀਵਨ ਦੇ ਵਿੱਚ ਸਮਾਜ ਨੂੰ ਕੁਝ ਦੇ ਕੇ ਜਾਂਦੇ ਨੇ, ਸਮਾਜ ਲਈ ਕੁਝ ਕਰਕੇ ਜਾਂਦੇ ਨੇ, ਉਹ ਜਾਣ ਦੇ ਬਾਅਦ ਵੀ ਦੁਨੀਆ ਉਹਨਾਂ ਨੂੰ ਹਮੇਸ਼ਾ ਯਾਦ ਕਰਦੀ ਹੈ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸਾਰੇ ਇਲਾਕੇ ਦੇ ਸਾਥੀ ਆਏ ਹਾਂ, ਕਿਉਂਕਿ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਦਾ ਜੀਵਨ ਜੋ ਹੈ ਬਹੁਤ ਹੀ ਇੱਕ ਸੰਘਰਸ਼ਮਈ ਜੀਵਨ ਔਰ ਇੱਕ ਬਹੁਤ ਹੀ ਅੱਵਲ ਦਰਜੇ ਦਾ ਜੀਵਨ ਉਹਨਾਂ ਜੀਆ। ਆਪਣੇ ਜੀਵਨ ਦੀ ਸ਼ੁਰੂਆਤ ਉਹਨਾਂ ਨੇ ਐਜ਼ ਏ ਟੀਚਰ ਔਰ ਐਜ਼ ਏ ਕੋਚ ਸਪੋਰਟਸਮੈਨ ਸ਼ੁਰੂ ਕੀਤੀ, ਔਰ ਕਿਉਂਕਿ ਸਭ ਤੋਂ ਅਗਰ ਉੱਤਮ ਦਾਨ ਹੈ ਤਾਂ ਸਿੱਖਿਆ ਦਾ ਦਾਨ ਹੈ। ਉਹਨਾਂ ਨੇ ਉਹਦੇ ਬਾਅਦ ਇੱਕ ਸਮਾਜ ਦੇ ਵਿੱਚ ਐਜ਼ ਏ ਟੀਚਰ ਦਾ ਜੀਵਨ ਸ਼ੁਰੂ ਕਰਨ ਦੇ ਬਾਅਦ ਉਹਨਾਂ ਨੇ ਨੈਕਸਟ ਸਟੈਪ ਜੋ ਹੈ ਰਾਜਨੀਤੀ ਵਿੱਚ ਆ ਕੇ ਸਮਾਜ ਦੀ ਸੇਵਾ ਕੀਤੀ, ਦੇ ਨਾਲ ਨਾਲ ਉਹ SGPC ਦੇ ਮੈਂਬਰ ਵੀ ਰਹੇ, ਕਿਉਂਕਿ ਜੋ ਵੀ ਆਦਮੀ ਧਾਰਮਿਕ ਹੁੰਦਾ ਹੈ, ਧਾਰਮਿਕ ਆਦਮੀ ਹੀ ਸਮਾਜ ਦੀ ਸੇਵਾ ਅੱਛੇ ਤਰੀਕੇ ਨਾਲ ਕਰ ਸਕਦਾ ਹੈ। ਸੋ ਉਹਨਾਂ ਨੇ 1997 ਦੇ ਵਿੱਚ ਪਹਿਲੀ ਵਾਰੀ MLA ਬਣੇ, ਮਿਨਿਸਟਰ ਬਣੇ। ਉਹਨਾਂ ਨੇ ਆਪਣੇ ਸਮੇਂ ਦਰਮਿਆਨ, ਆਪਣੀ ਟਰਮ ਦੇ ਦਰਮਿਆਨ ਬਹੁਤ ਇਲਾਕੇ ਦਾ ਵਿਕਾਸ ਕੀਤਾ, ਬਹੁਤ ਮੱਲਾਂ ਮਾਰੀਆਂ, ਸਮਾਜ ਨੂੰ ਬੜੀ ਉਹਨਾਂ ਦੀ ਦੇਣ ਹੈ। ਉਸ ਦੇ ਬਾਅਦ ਦੁਬਾਰਾ ਫਿਰ ਉਹ ਬਾਈ ਇਲੈਕਸ਼ਨ ਜਿੱਤ ਕੇ MLA ਵੀ ਬਣੇ ਔਰ ਮਿਨਿਸਟਰ ਵੀ ਬਣੇ। ਅੱਜ ਵੀ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਅਸੀਂ ਸਾਰੇ ਯਾਦ ਕਰਦੇ ਹਾਂ। ਸੋ ਮੈਂ ਦੇਖ ਰਿਹਾ ਹਾਂ ਕਿ ਜੋ ਸਾਰਾ ਪਰਿਵਾਰ ਹੈ, ਸੇਖਵਾਂ ਸਾਹਿਬ ਦੇ ਬਾਅਦ ਉਹਨਾਂ ਦੇ ਬੇਟੇ ਜਗਰੂਪ ਸੇਖਵਾਂ ਜੀ, ਉਹ ਵੀ ਅੱਜ ਆਮ ਆਦਮੀ ਪਾਰਟੀ ਦੇ ਬਹੁਤ ਹੀ ਇੱਕ ਉੱਘੇ ਨੇਤਾ ਨੇ ਔਰ ਪਾਰਟੀ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਜਨਰਲ ਸੈਕਟਰੀ ਸਟੇਟ ਦੀ। ਉਹਦੇ ਨਾਲ ਨਾਲ ਡਿਸਟ੍ਰਿਕਟ ਪਲਾਨਿੰਗ ਬੋਰਡ ਗੁਰਦਾਸਪੁਰ ਦੇ ਉਹ ਚੇਅਰਮੈਨ ਨੇ ਔਰ ਬਖੂਬੀ ਪਾਰਟੀ ਦੀ ਔਰ ਸਮਾਜ ਦੀ ਸੇਵਾ ਕਰ ਰਹੇ ਨੇ। ਇਹ ਜੋ ਪਰਿਵਾਰ ਹੈ ਪੀੜ੍ਹੀ ਦਰ ਪੀੜ੍ਹੀ ਸਮਾਜ ਦੀ ਸੇਵਾ ਕਰ ਰਿਹਾ, ਚਾਹੇ ਰਾਜਨੀਤੀ ਹੋਵੇ, ਚਾਹੇ ਸਮਾਜਿਕ ਕਾਰਜਕ੍ਰਮ ਹੋਣ, ਕੰਮ ਹੋਣ, ਨਿਭਾ ਰਿਹਾ ਹੈ। ਸੋ ਮੈਂ ਅੱਜ ਬੜਾ ਇੱਕ ਮੈਂ ਕਹਿ ਸਕਦਾ ਕਿ ਮੈਂ ਬੜਾ ਭਾਗਿਆਸ਼ਾਲੀ ਹਾਂ ਕਿ ਮੈਨੂੰ ਐਸੀ ਮਹਾਨ ਸ਼ਖਸੀਅਤ ਦੀ ਬਰਸੀ ਦੇ ਉੱਪਰ ਆਉਣ ਦਾ ਮੌਕਾ ਵੀ ਮਿਲਿਆ ਹੈ, ਉਹਨਾਂ ਨੂੰ ਯਾਦ ਕਰਨ ਦਾ ਮੌਕਾ ਮਿਲਿਆ ਹੈ। ਸੋ ਮੈਂ ਆਪਣੇ ਵੱਲੋਂ ਔਰ ਖਾਸ ਕਰਕੇ ਆਪਣੇ ਪਿਤਾ ਜੀ ਜੋ ਫਾਰਮਰ ਕੈਬਨਿਟ ਮੰਤਰੀ ਭਗਤ ਚੁੰਨੀ ਲਾਲ ਜੀ, ਉਹਨਾਂ ਦਾ ਇਹਨਾਂ ਦਾ ਨਾਲ ਬੜਾ ਭਰਾਵਾਂ ਵਾਲਾ ਸੰਬੰਧ ਹੈ ਰਿਹਾ ਔਰ ਇਸ ਪਰਿਵਾਰ ਨਾਲ ਸਾਡਾ ਬਹੁਤ ਪੁਰਾਣੀ ਸਾਂਝ ਹੈ। ਔਰ ਅੱਜ ਮੈਂ ਜੋ ਕੁਛ ਐਜ਼ ਏ ਮਿਨਿਸਟਰ ਵੀ ਅਗਰ ਅੱਜ ਇੱਥੇ ਆਇਆ ਹਾਂ ਤੇ ਉਹਦੇ ਵਿੱਚ ਜਗਰੂਪ ਸੇਖਵਾਂ ਜੀ ਦਾ ਬਹੁਤ ਵੱਡਾ ਹੱਥ ਹੈ। ਤੇ ਇਸ ਕਰਕੇ ਮੈਂ ਇਸ ਪਰਿਵਾਰ ਨੂੰ ਜਿੱਥੇ ਪਰਮਾਤਮਾ ਅੱਗੇ ਵਾਹਿਗੁਰੂ ਅਰਦਾਸ ਕਰਨਾ ਕਿ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੇ, ਉਹਦੇ ਨਾਲ ਨਾਲ ਸਾਡੇ ਸਰਦਾਰ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਸੇਵਾ।
ਸਰ, ਪੰਜਾਬ ਦੀ ਇਲੈਕਸ਼ਨ ਪੰਚਾਇਤੀ ਨੂੰ ਕਿੱਦਾਂ ਦੇਖਦੇ ਹੋ?
ਉਹਦੇ ਬਾਅਦ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਅੱਜ ਕੱਲ੍ਹ ਜੋ ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨ ਹੋ ਰਹੇ ਨੇ ਔਰ ਬੜਾ ਜੋਸ਼ ਹੈਗਾ ਸਾਰੇ ਪੰਜਾਬ ਦੇ ਵਿੱਚ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ, ਜਦ ਕਿ ਵਿਰੋਧੀਆਂ ਨੂੰ, ਆਪੋਜੀਸ਼ਨ ਨੂੰ ਕੋਈ ਉਮੀਦਵਾਰ ਨਹੀਂ ਮਿਲ ਰਿਹਾ ਔਰ ਆਮ ਆਦਮੀ ਪਾਰਟੀ ਦੇ ਇੱਕ ਇੱਕ ਪਿੰਡ 'ਚ ਦੋ ਦੋ, ਚਾਰ ਚਾਰ, ਪੰਜ ਪੰਜ ਉਮੀਦਵਾਰ ਲੜਨਾ ਚਾਹੁੰਦੇ ਨੇ। ਪਰ ਬੜਾ ਅੱਛਾ ਲੱਗ ਰਿਹਾ ਕਿ ਮਾਨ ਸਾਹਿਬ ਦੀ ਅੱਛੀ ਸੋਚ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਸੋਚਿਆ ਕਿ ਪੰਜਾਬ ਦੇ ਵਿੱਚ ਜਿਹੜੇ ਪੇਂਡੂ ਪੰਚਾਇਤਾਂ ਨੇ, ਸਰਪੰਚ ਨੇ, ਉਹ ਸਹਿਮਤੀ ਨਾਲ ਜਿੰਨੇ ਵੱਧ ਤੋਂ ਵੱਧ ਬਣਨ ਓਨਾ ਹੀ ਪਿੰਡਾਂ ਦੇ ਵਿਕਾਸ ਹੋਏਗਾ ਔਰ ਪਿੰਡਾਂ 'ਚ ਕੋਈ ਭੇਦਭਾਵ ਨਹੀਂ ਹੋਏਗਾ, ਕੋਈ ਦੁਸ਼ਮਣੀਆਂ ਨਹੀਂ ਪੈਂਦੀਆਂ। ਪਹਿਲਾਂ ਦੇਖੀਦਾ ਸੀ ਕਿ ਪਿੰਡਾਂ ਦੇ ਵਿੱਚ ਜਦੋਂ ਸਰਪੰਚ ਇਲੈਕਸ਼ਨ ਹੁੰਦੇ ਸਨ, ਉਹਨਾਂ ਦੀ ਸ਼ੁਰੂਆਤੀ ਲੜਾਈ ਝਗੜਾ ਹੁੰਦਾ ਸੀ, ਪਰ ਅੱਜ ਇਹ ਭਾਈਚਾਰਾ ਬਹੁਤ ਵਧ ਰਿਹਾ ਹੈ ਔਰ ਸਾਰੇ ਹੀ ਪਿੰਡ, ਤਕਰੀਬਨ ਬਹੁਤ ਸਾਰੇ ਪਿੰਡ ਜਿਹੜੇ ਨੇ ਆਪਣੀ ਸਹਿਮਤੀ ਦੇ ਨਾਲ ਸਰਪੰਚ ਬਣਾ ਰਹੇ ਨੇ।
ਪਹਿਲੀ ਵਾਰੀ ਦੇਖਣ ਨੂੰ ਮਿਲਿਆ ਕਿ ਆਪੋਜੀਸ਼ਨ ਦੇ ਨਾਲ ਨਾਲ ਸੱਤਾਧਾਰੀ ਪਾਰਟੀ ਵੀ ਇਲੈਕਸ਼ਨ ਕਮਿਸ਼ਨ ਕੋਲ ਕੰਪਲੇਂਟ ਲੈ ਕੇ ਚਲੀ ਗਈ।
ਦੇਖੋ ਕਿ ਜਿਹੜੀ ਹੈਗੀ ਏ, ਇਹ ਤੇ ਹਰ ਇੱਕ ਨੂੰ ਹੱਕ ਹੈਗਾ ਡੈਮੋਕ੍ਰੇਸੀ ਦੇ ਵਿੱਚ ਕਿ ਜਿਹੜੇ ਇਲੈਕਸ਼ਨ ਹੈਗੇ ਨੇ ਉਹ ਫੇਅਰ ਹੋਣੇ ਚਾਹੀਦੇ ਨੇ ਲੋਕਤੰਤਰ ਦੇ ਵਿੱਚ ਰਹਿ ਕੇ ਔਰ ਸਭ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਕਿਉਂਕਿ ਜਿਹੜੀਆਂ ਵਿਰੋਧੀਆਂ ਨੇ ਉਹਨਾਂ ਨੇ ਆਪਣੇ ਮੁਤਾਬਕ ਕੀਤਾ ਹੋਣਗੇ ਅਤੇ ਸਾਡੀ ਜਿਹੜੀ ਪਾਰਟੀ ਆਪਣੀ ਮੌਜੂਦਾ ਹੈ, ਉਹਨਾਂ ਨੇ ਅਗਰ ਇਲੈਕਸ਼ਨ ਕਮਿਸ਼ਨ ਨੂੰ ਮਿਲੇ ਨੇ ਤਾਂ ਇਸ ਕਰਕੇ ਮਿਲੇ ਨੇ ਕਿ ਜਿਹੜੀ ਇਹ ਆਪੋਜੀਸ਼ਨ ਰੌਲਾ ਪਾ ਰਹੀ ਹੈਗੀ ਹੈ ਕਿ ਸਾਡੇ ਨਾਲ ਧੱਕਾ ਹੋ ਰਿਹਾ, ਜਦ ਕਿ ਸੱਚਾਈ ਇਹ ਹੈਗੀ ਹੈ ਕਿ ਧੱਕਾ ਨਹੀਂ ਹੋ ਰਿਹਾ, ਉਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ। ਇਸ ਕਰਕੇ ਜੋ ਹੈ ਉਹ ਅਸੀਂ ਮਿਲਣ ਗਏ ਸੀ ਕਿ ਸਾਡੇ ਇਲੈਕਸ਼ਨ ਜਿਹੜੇ ਹਰ ਦਾ ਆਦਮੀ ਦਾ ਪਾਰਟੀ ਦਾ ਹੱਕ ਹੈਗਾ ਕਿ ਬਈ ਇਲੈਕਸ਼ਨ ਫੇਅਰ ਹੋਣ ਔਰ ਵਿਰੋਧੀਆਂ ਦੀਆਂ ਗੱਲਾਂ ਦੇ ਵਿੱਚ ਬਹਿਕਾਵੇ 'ਚ ਨਾ ਆਇਆ ਜਾਏ।
Thank you.